ਤੇ ਜਿਤਾਉਂ ਅੱਗੇ ਬੋਲ ਹੈਲੋ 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 ਇੱਕੋ ਕੱਟ ਕਰ ਦਿਓ ਅ ਵੀਜੀ ਤੁਸੀਂ ਨਾ ਉੱਤਰ ਜਾਓ ਕਿਉਂਕਿ ਤੁਸੀਂ ਸਪੀਕਰਾਂ ਦੇ ਅੱਗੇ ਖੜੇ ਹੋ ਸਾਊਂਡ ਵਾਲੀ ਗੱਡੀ ਤੋਂ ਉੱਤਰ ਜਾਓ ਹਾਂ ਕਲੀਅਰ ਥੱਲੇ ਤੋਂ ਉੱਤਰ ਜੀ ਨੂੰ ਨਹੀਂ ਨਹੀਂ ਬਾਵਾ ਨਹੀਂ ਆ ਰਹੀ ਆਵਾਜ਼ ਨਹੀਂ ਇਨਕਲਾਬ ਬੋਲੇ ਸੋਨਿਆਨ ਸਾਡੀ ਸਾਰੀ ਫਿਰੋਜ਼ਪੁਰ ਦੀ ਟੀਮ ਥੋੜੇ ਕੋਲੇ ਆਏ ਆ ਮਮਦੂਰ ਦੇ ਵਿੱਚ ਇੰਗਾ ਬੰਦ ਕਰਾ ਦੇ ਇੱਕ ਤਰੀਕ ਨੂੰ ਤਖਤੇ ਪਲਟਣ ਨੂੰ ਤਿਆਰ ਸੁਖਵੀਰ ਬਾਲ ਤਾਂ ਭੱਜ ਗਿਆ ਕੱਲਾ ਇੱਥੋਂ ਨਹੀਂ ਭੱਜਿਆ ਮਾਂਜਾ ਬਠਿੰਡੇ ਤੋਂ ਵੀ ਗਿਆ ਦੇਖੋ ਨਸਾਲਾਰੇ ਲਈ ਗਿਆ ਵੀਰੋ ਮੈਂ ਬਾ ਡਰੇ ਰੇ ਦੀਆਂ ਬਹੁਤ ਮੁਸ਼ਕਲਾਂ ਜਾਣਦਾ ਮੈਂ ਪਾਰਲੀਮੈਂਟ ਚ ਬੋਲਦਾ ਵੀ ਨਹੀਂ ਹਾਂ ਜਦੋਂ ਮੈਂ ਕਲਾਕਾਰ ਸੀ ਮੈਂ ਉਦੋਂ ਵੀ ਉਹ ਡੇਣੀ ਮਹਾਤਮ ਨਗਰ ਤੇਜਾ ਰੇਲਾ ਉਹਨਾਂ ਪਿੰਡਾਂ ਚ ਪਾਣੀ ਦੀ ਸਮੱਸਿਆ ਉੱਥੇ ਆਉਂਦਾ ਰਿਹਾ ਮੈਂ ਨਰਕੇ ਲੋ ਆਉਂਦਾ ਰਿਹਾ ਮੈਂ ਉਦੋਂ ਮੈਂ ਹਜੇ ਰਾਜਨੀਤੀ ਚ ਵੀ ਨਹੀਂ ਆਇਆ ਸੀ ਸੋ ਵੀਰੋ ਇਹ ਫੋਲਕਪੁਰ ਦਾ ਏਰੀਆ ਆ ਨਾਲ ਸਾਹਮਣੇ ਤਾਰ ਆ ਤਾਰ ਦੇ ਪਰਲੇ ਪਾਸੇ ਆਪਣੇ ਖੇਤ ਨੇ ਉਹਨਾਂ ਦਾ ਜੋ ਸਦਸਿਆ ਮੈਨੂੰ ਸਾਰੀ ਪਤਾ ਹੈ ਉਹ ਸੈਂਟਰ ਤੋਂ ਹੱਲ ਹੋਊਗੀ ਸੈਂਟਰ ਤੋਂ ਤਾਂ ਹੱਲ ਹੋਊਗੀ ਜੇ ਤੁਸੀਂ ਸਾਨੂੰ ਇੱਥੋਂ ਐਮਪੀ ਦਿਓਗੇ ਜਿਹੜਾ ਕਿ ਸੈਂਟਰ ਨਾਲ ਗੱਲ ਕਰੇ ਬਰਾੜ ਸਾਹਿਬ ਆਪ ਖੇਤੀ ਕਰਨ ਵਾਲੇ ਬੰਦੇ ਆ ਐਮਐਲਏ ਰਹੇ ਆ ਬੋਲਣਾ ਵੀ ਆਉਂਦਾ ਫਸਾ ਤੋਂ ਕੰਮ ਵੀ ਲੈਣਾ ਆਉਂਦਾ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ సాధి జివారి శూ clean ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿਲ ਨਹੀਂ ਬਿਜਲੀ ਦਾ ਕੋਈ ਬਿਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਭ ਚਾਹੁੰਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਭ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁੱਖੜ ਵੇ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਭੁਫੜ ਵੇ ਆ ਮਗਲੀ ਮੋਈ ਨੀ ਜਿੰਦਾਬਾਦ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ 82 ਮੌਜ ਬਹੁਤ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਚੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ ਤੋਂ ਛੁੱਟੀ ਐ ਬੋਲੇ ਸੋਨਿਆ ਦੇ ਆਉਣਗੇ ਮਾਨ ਸਾਹਿਬ ਦਾ ਇੱਥੇ ਧੰਨਵਾਦ ਕਰਦੇ ਆਂ ਤੇ ਸਾਰੇ ਭਰਾ ਜਿੰਨੇ ਵੀ ਅੱਜ ਇੱਥੇ ਪਹੁੰਚਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਚਲੋ ਆਹ ਸਾਹਿਬ ਜਿੰਦਾਬਾਦ ਪੰਜਾਬ ਦਾ